ਅੱਜ ਕਿਤੇ ਅਹ, ਗੇ- ਗੇਜੋ ਅੱਜ ਦਿਖਦੀ ਨੀ ਗੀ। ਅੱਗੇ ਤਾਂ ਰੋਜ਼ ਆ ਜਾਂਦੀ ਸੀ, ਘੰਟਾ ਘੰਟਾ ਲਾ ਦਿੰਦੀ ਸੀ। ਪਤਾ ਨੀ ਅੱਜ ਕੀ ਹੋਇਆ ਉਹਨੂੰ, ਆਈ ਨੀ ਗੀ। ਅੱਗੇ ਤਾਂ ਟਾਈਮ ਪਾਸ ਹੋ ਜਾਂਦਾ ਸੀ ਅਮ, ਜੇ ਉਹ ਆ ਜਾਂਦੀ ਸੀ। ਪਤਾ ਨੀ ਅੱਜ ਅੱਜ ਆਈ ਕਾਹਤੋਂ ਨੀ ਗੀ।
ਹਾਏ ਹਾਏ, ਇੱਥੋਂ ਤੱਕ ਤੁਰੀ ਆਉਂਦੀ ਦਾ ਨਾ ਦਮ ਹੀ ਚੜ ਗਿਆ। ਹੁਣ ਕਿੱਥੇ ਤੁਰਿਆ ਜਾਂਦਾ, ਬੁੜੇ ਹੱਡ ਹੋਰੇ ਆ। ਰੱਬ ਨੇ ਵੀ ਤਪਾਈ ਰੱਖਿਆ, ਰੋਜ਼ ਮੀਂਹ ਪਾ ਕੇ ਬਹਿ ਜਾਂਦਾ। ਦਿਨ ਚ ਦੋ ਦੋ ਵਾਰੀ ਮੀਂਹ ਪਾਉਂਦਾ, ਕੱਪੜੇ ਵੀ ਨੀ ਸੁੱਕੇ। ਮੇਰੇ ਤਾਂ ਆਹੀ ਸੜੇ ਜੇ ਪਾ ਕੇ ਆ ਗਈ। ਲੈ ਹੋ ਬੈਠੀ ਆ ਕਰਤਾਰ, ਡੀਕੀ ਜਾਂਦੀ ਆ ਮੈਨੂੰ, ਮੈਂ ਜਾਣੀ। ਉਹ ਬੈਠੀ ਆ ਕਰਤਾਰ। ਨੀ ਆ ਬੱਦਲ ਜਿਹਾ ਵੀ ਰੋਜ਼ ਹੀ ਚੜ ਜਾਂਦਾ ਆਥਣੇ ਤੜਕੇ ਆਥਣੇ ਤੜਕੇ। ਨੀ ਹੋਰ ਕਰਤਾਰੋ, ਨੀ ਹੋਰ ਕਰਤਾਰੋ, ਕਿਵੇਂ ਆ?
ਠੀਕ ਆ। ਤੇ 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 ਤੈਨੂੰ ਮੈਂ ਡੀਕ ਡੀਕੀ ਬੇਬੇ ਬੈਠ ਗਈ, ਕਦੋਂ ਆਊਗੀ, ਬੜੇ ਦਿਨ ਬਾਅਦ ਆਈ ਆ।
ਅੱਛਾ। ਨੀ ਕੀ ਕਹਾਂ, ਸਾਡੇ ਨਾ ਉਹ ਕਮਰੇ 'ਚ ਉਹ ਕੰਧ ਜੇ ਤੇ ਉਹ ਕੀ ਕਹਿੰਦੇ ਹੁੰਦੇ ਸੀੜੀ ਲਾ ਰੱਖੀ ਐ।
ਤੇ ਸਾਡੇ ਤਾਂ ਹੈ ਹੀ ਨੀ ਗੀ ਐਲ ਸੀ ਡੀ, ਮੈਂ ਤਾਂ ਹੜਾਂ ਦੀ ਦੇਖਣ ਲਈ।
ਅੱਛਾ, ਨੀ ਐਲ ਸੀੜੀ ਕਹਿੰਦੇ ਹੁੰਦੇ। ਮੈਂ ਵੀ ਉਲਝੀ ਜਾਂਦੀ ਆ ਤੇ ਸੈੱਟ ਜੇ ਹੋ ਕੇ ਨਹੀਂ ਬੈਠੀ ਭੈਣੇ, ਮੈਂ ਇੱਧਰ ਜੇ ਹੋ ਕੇ ਬੈਠਾ। ਨੀ ਆਹ ਬੱਦਲ ਰੋਜ਼ ਹੀ ਚੜ ਜਾਂਦਾ। ਹੋਰ ਵਿਚਾਰੇ ਉਹ ਹੜ੍ਹਾਂ 'ਚ ਪਿੰਡ ਡੁੱਬ ਰਹੇ ਆ।
ਹਾਂ
ਮੈਨੂੰ ਤਾਂ ਤਰਸ ਆਉਂਦਾ, ਸਾਡੀ ਐਲ ਸੀਡੀ ਤੇ ਵੱਡੀ ਫੋਟੋ ਆਉਂਦੀ ਐ।
ਹਾਂ। ਅੱਛਾ।
ਹਾਂ ਭੈਣੇ, ਤੂੰ ਆਪਦੇ ਮੁੰਡੇ ਨੂੰ ਕਹਿ ਦਿਆ ਕਰ, ਤੈਨੂੰ ਫੋਨ ਤੇ ਦਿਖਾ ਦਿਆ ਕਰੂਗਾ।
ਦਿਖਾਉਂਦਾ ਨੀ।
ਨੀ ਅੱਜ ਕੱਲ ਲਾਦ ਕਿੱਥੇ ਚੱਜ ਦੀ ਐ।
ਹਾਂ।
ਹੋਰ ਉਹ ਨੇ ਨੀ ਉਹਨਾਂ ਦਾ ਵੀਰੋ ਦਾ ਮੁੰਡਾ ਪਤਾ ਤੈਨੂੰ?
ਹਾਂ।
ਨੀ ਚਿੱਟਾ ਲਾਉਂਦਾ ਹੈ।
ਅੱਛਾ।
ਤੇ ਹੋਰ।
ਅੱਛਾ।
ਨੀ ਭੈਣੇ, ਮੈਂ ਤਾਂ ਅੱਜ ਮੈਨੂੰ ਨਾ ਬੜਾ ਹੀ ਦੁੱਖ, ਮੈਂ ਤਾਂ ਵਾਹਿਗੁਰੂ ਵਾਹਿਗੁਰੂ ਕਰਦੀ ਰਹਿੰਦੀ ਆ ਬੈਠੀ ਉੱਥੇ।
ਅੱਛਾ।
ਆ ਸਾਡੇ ਜਵਾਕ ਦੇ ਸਰ ਦੇਣ ਤੇ ਗੀਤ ਲਾਈ ਰੱਖਣਗੇ। ਅੱਜ ਮੈਂ ਆਖਾਂ ਮੈਂ ਸੋਟੀ ਮਾਰੂੰ ਜੇ ਅੱਜ ਮੈਨੂੰ ਖਬਰਾਂ ਨਾ ਦਿਖਾਈ।
ਅੱਛਾ।
ਹੱਸਣ ਵਾਲੀ ਗੱਲ ਹੈ ਭੈਣੇ, ਹੱਸ। ਤੇ ਅਮ, ਭੈਣੇ ਮੈਂ ਖਬਰਾਂ ਦੇਖੀਆਂ ਆ, ਫਰੀਦਕੋਟ ਫਾਜ਼ਿਲਕਾ ਕਣੀ ਤਾਂ ਭੈਣੇ ਬਲਾਈ ਮੀਂਹ ਆ ਰਿਹਾ ਆ, ਹਰੀਕੇ ਪੱਤਨ ਵੀ ਬਾਹਲਾ ਮੀਂਹ ਆ।
ਹਾਂ।
ਉਹ ਕਹਿ- ਕਹਿੰਦੇ ਹੁੰਦੇ ਸੁਖਨਾ ਲੇਕ, ਪਤਾ ਨੀ ਕਿਹੜੀ ਸੁਖਨਾ ਭੈਣੇ, ਉਹਦੇ ਦੋ ਫਲੱਡ ਗੇਟ ਖੋਲਤੇ।
ਅੱਛਾ।
ਵਿਚਾਰੇ ਘੱਗਰ ਨਦੀ ਭਰ ਰੱਖੀ ਐ ਇੱਕ ਤਾਂ।
ਅੱਛਾ।
ਭੈਣੇ ਮੇਰੇ ਤਾਂ ਬਲਾਈ ਜੀ ਦੁਖਿਆ, ਵਿਚਾਰੇ ਕਿਵੇਂ ਰਹਿੰਦੇ ਹੋਣੇ, ਸਾਰਿਆਂ ਦੇ ਘਰ ਡਿੱਗ ਗਏ ਉੱਥੇ।
ਹਾਂ।
ਛੱਤਾਂ ਡਿੱਗ ਗਈਆਂ ਵਿਚਾਰਿਆਂ ਨੇ ਮਸਾਂ ਪਾਈਆਂ ਹੋਣੀਆਂ ਛੱਤਾਂ।
ਹਾਂ।
ਆਪਣੇ ਕਿਹੜਾ ਟਿਕਦਾ, ਰੋਜ਼ ਮੀਂਹ ਪਾ ਕੇ ਬਹਿ ਜਾਂਦਾ। ਊਂ ਆਪਣੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾ- ਅਹ ਬਾਕ ਹੋਏ ਹੋਏ ਨੇ ਵੀ ਪੰਦਰਾਂ ਪੰਦਰਾਂ ਵੀਹ ਵੀਹ ਕੋਹ ਤੇ ਕੁਛ ਨੀ ਆਉਂਦਾ।
ਹਾਂ। ਹਾਂ।
ਆਪਾਂ ਤਾਂ ਵਧੀਆ ਰੱਬ ਦੀ ਕਿਰਪਾ 'ਚ ਬੈਠੇ ਆ ਭੈਣੇ।
ਆ ਤਾਂ ਗੱਲ ਤੇਰੀ ਸਹੀ ਆ ਗੇਜੋ।
ਹਾਂ।
ਨਹੀਂ ਤੇ ਬਾਛ ਵਾਲਿਆਂ ਨੇ ਇਕੱਠੀ ਕੁੱਠੀ ਕਰ ਲਈ ਬਾਛ ਹੜ੍ਹਾਂ ਵਾਸਤੇ।
ਹਾਂ ਹਾਂ, ਕਰੀਏ ਕਰੀਏ, ਮੈਂ ਤਾਂ ਪਾ ਕੇ ਆਈ ਆ।
ਮੈਂ ਤਾਂ ਹੁਣੀ ਪੈਨਸਲ ਕਢਾ ਕੇ ਦੇ ਕੇ ਆਉਂਗੀ ਗੁਰਦੁਆਰੇ।
ਅੱਛਾ, ਮੈਂ ਨਾ ਮੋਦੀ ਵਾਲੇ ਵੀ ਰਹਿੰਦੇ ਸੀ ਭੈਣੇ ਮੇਰੇ ਦੋ ਦੋ ਕੁ ਹਜ਼ਾਰ, ਉਹ ਮੈਂ ਬ੍ਰਾਂਚ ਚੋਂ ਕਢਾ ਕੇ ਲਿਆਈ ਆ ਹੁਣ।
ਅੱਛਾ। ਅੱਛਾ।
ਉਹ ਦੋ ਹਜ਼ਾਰ ਕਢਾ ਲਿਆਈ ਸੀ ਮੈਂ ਕੇਰਾਂ ਮੋਦੀ ਵਾਲਾ, ਪੈਨਸਲ ਫਿਰ ਮੇਰੀ ਰਹਿ ਗਈ ਸੀ।
ਅੱਛਾ।
ਫਿਰ ਉਹ ਹੁਣ ਕੱਲ ਬੈਂਕ ਚੋਂ ਕਢਾ ਕੇ ਪੈਨਸ਼ਨ ਤਾਂ ਮੈਂ ਉੱਥੇ ਦੇਤੀ ਤੇ ਦੋ ਹਜ਼ਾਰ ਫਿਰ ਆਪਦੇ ਕੋਲ ਰੱਖ ਲਿਆ, ਕਈ ਵਾਰ ਲੋੜ ਪੈ ਜਾਂਦੀ ਆ, ਮੁੰਡੇ ਕਿਹੜਾ ਦਿੰਦੇ ਆ ਫਿਰ।
ਅੱਛਾ। ਹਮ,
ਹੋਰ ਭੈਣੇ, ਮੇਰੇ ਤਾਂ ਬ- ਬਲਾਈ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੀ ਹਾਂ, ਮੈਂ ਤਾਂ ਸਾਰਾ ਦਿਨ ਮੇਰੇ ਤਾਂ ਬਲਾਈ ਦਿਲ ਦੁਖਦਾ ਹੈ।
ਅੱਛਾ, ਮੈਂ ਮੁੰਡੇ ਤਾਂ ਆਈਆਂ ਕਿ ਕਿਹੜੇ ਹੁੰਦੇ ਆ, ਅੱਜ ਕੱਲ ਆਈਆਂ ਕੋਈ ਰੋਟੀ ਨਹੀਂ ਦਿੰਦਾ।
ਹੋਰ ਭੈਣੇ, ਆ ਵੀਰੋ ਦਾ ਵਿਚਾਰੀ ਦਾ ਬੁਰਾ ਹਾਲ ਹੀ ਵਾਲਾ। ਅੱਗੇ ਆਪਣੇ ਕੋਲ ਆ ਕੇ ਦਸ ਮਿੰਟ ਬਹਿ ਜਾਂਦੀ ਸੀ, ਹੁਣ ਬਾਹਰ ਹੀ ਨਿਕਲਣ ਦਿੰਦਾ ਮੁੰਡਾ।
ਹਾਂ ਹਾਂ।
ਸਾਰਾ ਦਿਨ ਕੁੱਟੀਆਂ ਦਾ ਸਾਰਾ ਘਰ ਵੇਚ ਕੇ ਖਾ ਗਿਆ।
ਹਮ,
ਤਰਸ ਜਾਂਦਾ ਭੈਣੇ ਜਦੋਂ ਕੋਲੋਂ ਲੰਘਦੀ ਏ।
ਹਾਂ।
ਅੱਗੇ ਬਲਾਈ ਫੁਕਰੀਆਂ ਜਿਹੀਆਂ ਮਾਰਦੀ ਹੁੰਦੀ, ਮੇਰੇ ਮੁੰਡਾ ਆਹ ਕਰਦਾ ਬਾਹ ਕਰਤਾ, ਸਾਡੇ ਆਹ ਲੱਗਿਆ ਗਾ। ਹੁਣ ਦੇਖ ਲੈ, ਪਾਟੇ ਪੁਰਾਣੇ ਸੂਟ ਪਾ ਕੇ ਰੱਖਦੀ ਆ।
ਹਾਂ, ਪਾਟੇ ਜ- ਜ- ਜਦੋਂ ਪੈਸੇ ਨਹੀਂ ਹੁੰਦੇ ਕਿ ਕਿੱਥੋਂ ਪਾਊਗੀ?
ਹਾਂ। ਤੇ ਹੋਰ ਵਿਚਾਰੀ। ਤੇ ਭੈਣੇ, ਮੈਂ ਤਾਂ ਕੱਲ ਨਾ ਸਾਡੇ ਘਰੇ ਆਈ, ਤੁਹਾਡੇ ਘਰੇ ਆਈ ਨੀ ਹੈਗੇ ਤੁਸੀਂ।
ਆ ਆਈ ਨੀ ਸਾਡੇ ਕੋਲ ਤਾਂ ਆਉਂਦੀ ਨੀ।
ਹੋਰ ਭੈਣੇ, ਫਿਰ ਤੁਹਾਡਾ ਘਰ ਵੀ ਖੇਤਾਂ 'ਚ ਰਹਿ ਗਿਆ, ਮੈਂ ਤਾਂ ਆਪ ਥੱਕ ਜਾਣੀ ਆਉਂਦੀ ਹੁੰਦੀ।
ਥੱਕ ਕਾਹਤੋਂ ਜਾਂਦੀ, ਇੱਥੋਂ ਕਿਸੇ ਨਾਲ ਚੜ ਜਾਂਦੀ, ਇੱਥੋਂ ਇੱਥੇ ਉਤਰ ਜਾਂਦੀ।
ਨੀ ਭੈਣੇ, ਅੱਜ ਕੱਲ ਕੋਈ ਚੜਾਉਂਦਾ ਨੀ, ਜ਼ਮਾਨਾ ਮਾੜਾ ਆ ਰਿਹਾ ਹੈ।
ਫੋਨ ਕਰ ਦਿੰਦੀ, ਇੱਥੋਂ ਚੜਾ ਕੇ ਲੈ ਜਾਂਦੇ।
ਮੈਂ ਆਖਿਆ ਚੱਲ ਕਾਹਨੂੰ ਤੰਗ ਤੰਗ ਕਰਨਾ, ਤੁਰੀ ਜਾਣ ਵਾਲਾ। ਤੇ ਫਿਰ ਭੈਣ, ਮੈਂ ਤਾਂ ਮੀਂਹ ਵਾਲਾ ਖੜ ਰੱਖਿਆ, ਮੀਂਹ ਦਾ ਪਾਣੀ।
ਹਾਂ।
ਤੇ ਆ ਰੱਬ ਉਤਰੋਂ ਉਤਰੋਂ ਕਰੀ ਜਾਂਦਾ, ਉਧਰੋਂ ਬੱਦਲ ਉੱਠ ਜਾਂਦਾ, ਵਗ ਜਾਂਦਾ, ਪੈ ਜਾਂਦਾ, ਆਈਂ ਸਾਰਾ ਦਿਨ ਚੱਲੀ ਜਾਂਦਾ ਹੈਗਾ।
ਹਾਂ।
ਰੋ- ਹੁਣ ਅੱਗੇ ਤਾਂ ਅਹ, ਮੀਂਹ 'ਚ ਬਣਾਉਂਦੇ ਗੁਲਗੁਲੇ, ਗੁਲਗੁਲੇ ਬਣਾਉਂਦੇ, ਤੇ ਹੁਣ ਰੋਟੀਆਂ ਬਣਦੀਆਂ ਨੀ ਮੀਂਹ 'ਚ।
ਹਾਂ। ਹਮ,
ਸਾਰਾ ਦਿਨ ਬਹੂਆਂ ਤੱਪੀ ਜਾਣਗੀਆਂ।
ਗੁਲਗੁਲਿਆਂ ਨੂੰ ਪਰਾਂ ਤੂੰ ਗੋਲੀ ਮਾਰ, ਰੋਟੀ ਦੀ ਟੈਨਸ਼ਨ ਦੂ ਹੋਈ ਪਈ ਆ।
ਤੇ ਹੋਰ ਭੈਣੇ, ਨੀ ਤੂੰ ਨੈੱਟ ਤੇ ਵੀਡੀਓ ਦੇਖੀ ਸੀ? ਹਾਂ ਭਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ Gejo te kartaro, ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੀਆਂ। ਪਰ ਇੱਕ ਗੱਲ ਹੈ, ਤੁਹਾਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ ਤੇ ਸਾਡੀ ਵੀਡੀਓ ਨੂੰ ਫੁੱਲ ਸਪੋਰਟ ਕਰਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।
ਵੱਧ ਤੇ ਵੱਧ ਲਾਈਕ ਕਰਿਆ ਕਰੋ।